ACP India ਪ੍ਰਣਾਮ। ਸਾਡੇ ਮਹਿਮਾਨ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਮੁਲਾਕਾਤ ਕਰਨ ਜਾ ਰਹੇ ਹਾਂ ਬੀਜੇਪੀ ਪਾਰਟੀ ਦੇ ਥੰਮ੍ਹ ਬਰਜੇਸ਼ਵਰ ਗੋਇਲ ਜੀ, ਜੋ ਕਿ ਧੂਰੀ ਸ਼ਹਿਰ ਦੇ ਰਹਿਣ ਵਾਲੇ ਹਨ, ਪਰੰਤੂ ਬੀਜੇਪੀ ਪਾਰਟੀ ਦੇ ਥੰਮ੍ਹ ਹਨ, ਜਿਨ੍ਹਾਂ ਨੇ ਬਹੁਤ ਚਿਰ ਤੋਂ ਬੀਜੇਪੀ ਪਾਰਟੀ ਨਾਲ ਜੁੜੇ ਹੋਏ ਨੇ ਤੇ ਇਹ ਸਮਝ ਲਓ ਕਿ ਬੀਜੇਪੀ ਪਾਰਟੀ ਨੂੰ ਧੂਰੀ ਸ਼ਹਿਰ ਵਿੱਚ ਚਲਾਉਣ ਲਈ ਬਹੁਤ ਮਿਹਨਤ ਕੀਤੀ, ਘਰ-ਬਾਰ ਵੀ ਆਪਣਾ ਛੱਡਿਆ, ਟਾਈਮ ਪੂਰਾ ਦਿੱਤਾ ਇਸ ਪਾਰਟੀ ਨੂੰ। ਬਰਜੇਸ਼ਵਰ ਗੋਇਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਆਪਣੇ ਚੈਨਲ ਤੇ।
ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ACP channel Dhuri ਦਾ ਤਹਿ ਦਿਲੋਂ ਧੰਨਵਾਦ ਹਾਂ ਕਿ ਉਹ ਸਮੇਂ-ਸਮੇਂ ਅਨੁਸਾਰ ਪਾਰਟੀ ਦੀਆਂ ਗਤੀਵਿਧੀਆਂ, ਸਮਾਜ ਦੀਆਂ ਗਤੀਵਿਧੀਆਂ ਜੋ ਪਬਲਿਕ ਦੇ ਵਿੱਚ ਉਜਾਗਰ ਕਰਦੇ ਨੇ। ਮੈਂ ਤਹਿ ਦਿਲ ਤੋਂ ਇਸ ਚੈਨਲ ਦਾ ਧੰਨਵਾਦ ਕਰਦਾ।
ਜਿਸ ਤਰ੍ਹਾਂ ਕਿ ਆਪਾਂ ਹੁਣ ਦੇਖ ਰਹੇ ਹਾਂ, 2024 ਦੇ ਐਮਪੀ ਇਲੈਕਸ਼ਨ ਦਾ ਆਗਾਜ਼ ਹੋ ਚੁੱਕਿਆ ਹੈ। ਸਾਰੀਆਂ ਪਾਰਟੀਆਂ ਆਪਣੇ ਆਪਣੇ ਤਰੀਕੇ ਨਾਲ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤੀਆਂ ਹਨ। ਉਸ ਤਰ੍ਹਾਂ ਹੀ ਆਪਾਂ ਬੀਜੇਪੀ ਪਾਰਟੀ ਨੇ ਹੁਣ ਸ਼੍ਰੀ ਅਰਵਿੰਦ ਖੰਨਾ ਜੀ ਨੂੰ ਆਪਣਾ ਨਿਵਾਜਿਆ ਹੈ। ਤੇ ਤੁਸੀਂ ਪਾਰਟੀ ਬਾਰੇ ਤੇ ਅਰਵਿੰਦ ਖੰਨਾ ਜੀ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਜਾਣਕਾਰੀ ਦੇਵੋ, ਉਹਨਾਂ ਦਾ ਕੀ ਪਿਛਲਾ ਪਿਛੋਕੜ, ਕੀ ਕੀ ਵਿਅਕਤੀ, ਕੀ ਪਾਰਟੀ ਤੇ ਨੇ ਕਰਿਆ ਪਬਲਿਕ ਲਈ ਤੇ ਆਮ ਜਨਤਾ।
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦੇ ਪਿਛਲੇ 10 ਸਾਲਾਂ ਦੇ ਜੋ ਲੋਕ ਭਲਾਈ ਦੇ ਕੰਮ ਜੋ ਕੇਂਦਰ ਸਰਕਾਰ ਨੇ ਕੀਤੇ ਨੇ, ਹਰ ਗਰੀਬ ਤੋਂ ਗਰੀਬ ਤੱਕ ਹਰ ਸਹੂਲਤ ਮੁਹੱਈਆ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ। ਮੈਂ ਉਹਦਾ ਇੱਕ ਅਹਿਸਾਨਮੰਦ ਆਪਣੇ ਆਪ ਨੂੰ ਸਮਝਦਾ ਵੀ ਇਹੋ ਜਿਹੇ ਵਧੀਆ ਪ੍ਰਧਾਨ ਮੰਤਰੀ ਜੋ ਸਾਨੂੰ ਮਿਲੇ ਨੇ, ਉਹਨਾਂ ਨੇ ਹਰ ਗਰੀਬ ਦੀ ਹਰ ਜੋ ਜ਼ਰੂਰਤ ਸੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਨ ਧਨ ਯੋਜਨਾ ਦੇ ਤਹਿਤ ਬੈਂਕਾਂ 'ਚ ਖਾਤੇ ਖੋਲ੍ਹੇ। ਉਹਦਾ ਕਾਰਨ ਸੀਗਾ, ਖਾਤੇ ਕਿਉਂ ਖੋਲ੍ਹੇ ਗਏ? ਖਾਤੇ ਇਸ ਲਈ ਖੋਲ੍ਹੇ ਗਏ ਕਿ ਜੋ ਪੈਸਾ ਸੈਂਟਰ 'ਚੋਂ ਆਉਂਦਾ ਸੀਗਾ, ਪਹਿਲਾਂ ਜ਼ਰੂਰਤਮੰਦ ਕੋਲ ਪਹੁੰਚਦੇ ਪਹੁੰਚਦੇ, ਸਾਡੇ ਮਾਨਨੀਯ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਦੇ ਕਹਿਣ ਦੇ ਮੁਤਾਬਕ ਉਹ 1 ਰੁਪਇਆ ਚੱਲਦਾ ਸੀ ਸੈਂਟਰ 'ਚੋਂ ਤੇ 15 ਪੈਸੇ ਹੀ ਅਗਲੇ ਕੋਲ ਪਹੁੰਚਦੇ ਸੀ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਨੂੰ ਖਤਮ ਕੀਤਾ ਮੋਦੀ ਜੀ ਨੇ। ਉਹਨਾਂ ਨੇ ਜਨ ਧਨ ਯੋਜਨਾ ਦੇ ਤਹਿਤ ਹਰ ਇੱਕ ਬੰਦੇ ਦੇ ਖਾਤੇ ਖੋਲ੍ਹੇ ਤਾਂ ਕਿ ਉਹਨਾਂ ਦਾ ਜੋ ਵੀ ਉਹਨਾਂ ਨੂੰ ਸਹੂਲਤਾਂ ਦੇਣੀਆਂ, ਉਹਨਾਂ ਦੇ ਸਿੱਧੇ ਖਾਤੇ 'ਚ ਆਉਣ।
ਇਹ ਸਭ ਤੋਂ ਵੱਡਾ ਕੰਮ ਕੀਤਾ। ਉਹਦੇ ਨਾਲ ਨਾਲ ਸਿਹਤ ਪੱਖੀ ਜੋ ਜ਼ਰੂਰਤ ਸੀ, ਬੀਮਾ ਯੋਜਨਾ, 12 ਰੁਪਏ ਦੇ ਵਿੱਚ 2 ਲੱਖ ਰੁਪਏ ਦਾ ਬੀਮਾ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਤਾਂ ਪਰਿਵਾਰ ਨੂੰ ਦਿੱਕਤ ਨਾ ਆਵੇ, ਤਾਂ 2 ਲੱਖ ਰੁਪਏ ਦੇ ਬੀਮੇ ਦੀ ਯੋਜਨਾ ਵੀ ਦਿੱਤੀ ਗਈ। ਉਹਦੇ ਨਾਲ ਨਾਲ ਅਟਲ ਪੈਨਸ਼ਨ ਯੋਜਨਾ ਦੇ ਤਹਿਤ ਵੀ 345 ਰੁਪਏ ਹਰ ਸਾਲ ਦੇਣ ਤੋਂ ਬਾਅਦ ਉਹ ਜਿਹੜਾ ਬੀਮਾ ਹੈ, ਉਹ ਵੀ ਪ੍ਰਧਾਨ ਮੰਤਰੀ ਜੀ ਨੇ ਮੁਹੱਈਆ ਕਰਾਇਆ। ਉਸ ਤੋਂ ਬਾਅਦ ਉਹਨਾਂ ਨੇ ਸਵੱਛ ਭਾਰਤ ਅਭਿਆਨ ਦੇ ਤਹਿਤ ਜੋ ਸਾਡੀਆਂ ਭੈਣਾਂ, ਸਾਡੇ ਵੀਰ ਬਾਹਰ ਸ਼ੌਚ ਵਾਸਤੇ ਬਾਹਰ ਖੇਤਾਂ 'ਚ ਜਾਂ ਜੰਗਲ 'ਚ ਜਾਇਆ ਕਰਦੇ ਸੀਗੇ, ਤਾਂ ਸਭ ਤੋਂ ਵੱਡੀ ਦਿੱਕਤ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ ਆਉਂਦੀ ਸੀ, ਤਾਂ ਕਿ ਉਹ ਵਿਚਾਰੇ ਇੰਤਜ਼ਾਰ ਕਰਦੀਆਂ ਸੀ ਵੀ ਕਦੋਂ ਦਿਨ ਛਿਪੇ, ਕਦੋਂ ਹਨੇਰਾ ਹੋਵੇ, ਕਦੋਂ ਮਤਲਬ ਕਿ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹ ਇਸ ਚੀਜ਼ ਤੋਂ ਫਾਰਗ ਹੋਣ, ਤਾਂ ਉਹ ਬਾਹਰ ਜਾਇਆ ਕਰਦੀਆਂ ਸੀ। ਉਸ ਦੇ ਤਹਿਤ ਉਹਨਾਂ ਨੇ ਜੋ ਫਲੱਸ਼ਾਂ ਵਾਸਤੇ, ਹਰ ਘਰ ਦੇ ਵਿੱਚ ਫਲੱਸ਼ਾਂ ਵਾਸਤੇ ਪੈਸੇ ਜਿਹੜੇ ਸੀਗੇ, ਉਹ ਸੈਂਟਰ ਸਰਕਾਰ ਨੇ ਦਿੱਤੇ।
ਯਾਨੀ ਕਿ ਇਹ ਵੀ ਬਹੁਤ ਵੱਡੀ ਇੱਕ ਸਮੱਸਿਆ ਸੀ ਜਿੱਥੋਂ ਉਹਨਾਂ ਨੂੰ ਰਾਹਤ ਮਿਲੀ ਹੈ।
ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਿਲੀ ਹੈ। ਉਸ ਤੋਂ ਬਾਅਦ ਇੱਕ ਹੋਰ ਵੱਡੀ ਰਾਹਤ ਦਿੱਤੀ ਗਈ, ਜੋ ਕਿ ਸਾਡੀਆਂ ਭੈਣਾਂ, ਮਾਵਾਂ ਚੁੱਲ੍ਹੇ ਤੇ ਰੋਟੀ ਬਣਾਇਆ ਕਰਦੀਆਂ ਸੀ, ਧੂਏ ਨਾਲ ਅੱਖਾਂ, ਇਲੈਕਸ਼ਨ ਲੜਿਆ ਉਹਨਾਂ ਨੇ। ਉਹ ਚਾਹੇ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਪਰ ਜਦੋਂ ਉਹਨਾਂ ਨੂੰ ਮਾਹੌਲ ਇਹ ਲੱਗਿਆ ਐਮਐਲਏ ਬਣਨ ਤੋਂ ਬਾਅਦ ਵੀ ਵਾਤਾਵਰਨ ਕਾਂਗਰਸ ਦਾ ਵਧੀਆ ਨਹੀਂ ਹੈ, ਉਹ ਕਾਂਗਰਸ ਨੂੰ ਤਿਆਗ ਕੇ, ਆਪਣੀ ਐਮਐਲਏ ਪਦ ਨੂੰ ਤਿਆਗ ਕੇ, ਉਹ ਦੇਖੋ, ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਕੋਈ ਵੀ ਬੰਦਾ ਜਿਹੜਾ ਹੈਗਾ ਉਹ ਆਪਣੇ ਪਦ ਨੂੰ ਨਹੀਂ ਤਿਆਗਦਾ ਹੁੰਦਾ ਜਿੱਥੋਂ ਕਿ ਉਹਨੂੰ ਮੰਥਲੀ ਇਨਕਮ ਹੁੰਦੀ ਹੈ, ਮੰਥਲੀ ਤਨਖਾਹ ਮਿਲਦੀ ਹੈ,
ਮੰਥਲੀ ਇਨਕਮ ਹੁੰਦੀ ਹੈ ਜੀ, ਪਲੱਸ ਉਸ ਤੋਂ ਬਾਅਦ ਰੁਤਬਾ ਵੀ ਮਿਲਦਾ।
ਰੁਤਬਾ ਮਿਲਦਾ ਹੈ, ਕੋਈ ਨਹੀਂ ਛੱਡਦਾ ਹੁੰਦਾ। ਉਹਨਾਂ ਨੇ ਆਪਣੇ ਰੁਤਬੇ ਨੂੰ ਛੱਡ ਕੇ, ਆਪਣੇ ਰੁਤਬੇ ਨੂੰ ਠੋਕਰ ਮਾਰ ਕੇ, ਪਾਰਟੀ ਨੂੰ ਠੋਕਰ ਮਾਰ ਕੇ, ਉਹਨਾਂ ਨੇ ਪ੍ਰਾਇਮਰੀ ਮੈਂਬਰਸ਼ਿਪ ਤੋਂ ਵੀ ਤਿਆਗ ਪੱਤਰ ਦੇ ਕੇ ਉਹ ਆਪਣੇ ਘਰੇ ਬਹਿ ਗਏ, ਕਿਉਂਕਿ ਉਹਨਾਂ ਨੂੰ ਮਾਹੌਲ ਜਿਹੜਾ ਸੀ ਕਾਂਗਰਸ ਦਾ ਵਧੀਆ ਨਹੀਂ ਲੱਗਿਆ। ਲੰਬਾ ਟਾਈਮ ਉਹ ਆਪਣੇ ਘਰੇ ਬੈਠਣ ਤੋਂ ਬਾਅਦ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਭਾਰਤੀ ਜਨਤਾ ਪਾਰਟੀ ਐਸੀ ਹੈ ਜਿਹੜੀ ਕਿ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਕੁਝ ਕਰ ਸਕਦੀ ਹੈ। ਉਸ ਗੱਲ ਨੂੰ ਮੁੱਖ ਰੱਖ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਜੁਆਇਨ ਕਰਨ ਤੋਂ ਬਾਅਦ ਲਗਾਤਾਰ ਪਾਰਟੀ ਹਿੱਤ ਦੇ ਵਿੱਚ ਉਹ ਹਰ ਘਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹਨਾਂ ਨੇ ਆਪਣਾ ਕੰਮ ਜਿਹੜਾ ਸੀ ਉਹ ਚਾਲੂ ਕੀਤਾ। ਜਿੱਥੇ ਉਹ ਪਹਿਲਾਂ ਸ਼ੁਰੂ ਤੋਂ ਹੀ ਖੰਨਾ ਫਾਊਂਡੇਸ਼ਨ ਦੇ ਨਾਂ 'ਤੇ, ਉਮੀਦ ਫਾਊਂਡੇਸ਼ਨ ਦੇ ਨਾਂ 'ਤੇ ਪਬਲਿਕ ਦੇ ਵਿੱਚ ਵਿਚਰਦੇ, ਪਬਲਿਕ ਦੇ ਕੰਮ ਕਰਦੇ, ਪਬਲਿਕ ਦੀ ਹੈਲਥ ਨੂੰ ਸੁਧਾਰਦੇ ਹੋਏ ਕੰਮ ਕਰਦੇ ਰਹੇ ਨੇ। ਅੱਜ ਵੀ ਉਹ ਰੈਗੂਲਰ ਜਿਹੜੀ ਹੈ ਸਰਕਾਰ ਦੀਆਂ ਨੀਤੀਆਂ ਤੋਂ ਇਲਾਵਾ ਵੀ ਆਪਣੇ ਪਰਸਨਲ ਤਰੀਕੇ ਨਾਲ ਇਹ ਜਿਹੜੇ ਕੰਮ ਨੇ ਲੋਕ ਭਲਾਈ ਦੇ ਕਰ ਰਹੇ ਨੇ ਤੇ ਲਗਾਤਾਰ ਉਹ ਲੱਗੇ ਹੋਏ ਨੇ। ਉਹਨਾਂ ਦਾ ਤਾਂ ਇਹੀ ਹੈ ਵੀ ਜੇ ਤੁਸੀਂ ਮੈਨੂੰ ਸੰਸਦ 'ਚ ਭੇਜਦੇ ਹੋ, ਇੱਥੋਂ ਹਿੱਸਾ ਪਾ ਕੇ ਤੁਸੀਂ ਆਪਣਾ ਸੰਸਦ 'ਚ ਮੈਨੂੰ ਭੇਜਦੇ ਹੋ, ਤਾਂ ਮੈਂ ਸੰਸਦ ਦੇ ਵਿੱਚ ਜਾ ਕੇ ਸਾਡੇ ਹਲਕੇ ਦੀ ਆਵਾਜ਼ ਬੁਲੰਦ ਕਰੂੰਗਾ। ਇਹ ਨਹੀਂ ਹੋਣਾ ਵੀ 8 ਸਾਲ ਭਗਵੰਤ ਮਾਨ ਜੀ ਸਾਡੇ ਹਲਕੇ ਦੇ MP ਰਹੇ, 2 ਸਾਲ ਤੋਂ, 2.25 ਸਾਲ ਤੋਂ ਸਾਡੇ ਚੀਫ ਮਿਨਿਸਟਰ ਨੇ। ਅੱਜ ਦਸ਼ਾ ਦੇਖ ਲਓ, ਸਾਡਾ ਹਲਕਾ ਧੂਰੀ ਜਿਹੜਾ ਹੈਗਾ, ਅੱਜ ਦੇਖ ਰਿਹਾ ਵੀ ਸੀਐਮ ਸਿਟੀ ਹੈ, ਇੱਥੇ ਹਾਲ ਕੀ ਹੈ? ਕੋਈ ਡਿਵੈਲਪਮੈਂਟ ਨਹੀਂ ਹੈ। ਚਾਰੋਂ ਕੋਨਿਆਂ ਤੇ ਸੜਕਾਂ ਟੁੱਟੀਆਂ ਪਈਆਂ ਨੇ, ਟੋਏ ਵੱਡੇ ਵੱਡੇ ਨੇ, ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ, ਕਰਪਸ਼ਨ ਬੇਇੰਤਹਾ ਹੋ ਗਈ ਤੇ ਲੋਕਾਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਨੇ। ਜੋ ਗੱਲਾਂ ਲੈ ਕੇ ਭਗਵੰਤ ਮਾਨ ਜੀ ਨੇ ਸਰਕਾਰ ਬਣਾਈ ਸੀ, ਲੋਕਾਂ ਨੇ ਬੜਾ ਵਿਸ਼ਵਾਸ ਕੀਤਾ ਸੀ ਔਰ ਇਸ ਵਿਸ਼ਵਾਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਕੇ 92 ਸੀਟਾਂ ਜਿਹੜੀਆਂ ਸੀ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਸੀ। ਪਰ ਬੜੇ ਦੁੱਖ ਦੀ ਗੱਲ ਹੈ ਵੀ ਅੱਜ ਜੋ ਵੀ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਬਲਕਿ ਐਵੇਂ ਸਮਝੋ ਵੀ ਅੱਜ ਪੰਜਾਬ ਜਿਹੜਾ ਹੈ ਹਾਸ਼ੀਏ ਤੇ ਪਹੁੰਚ ਗਿਆ। ਨਸ਼ੇ ਦੀ ਗੱਲ ਕਰੀਏ ਜੇ, ਇਹਨਾਂ ਨੇ ਵਾਅਦਾ ਕੀਤਾ ਸੀ ਵੀ 2 ਹਫ਼ਤਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ। ਅੱਜ 2 ਸਾਲ ਤੋਂ ਉੱਤੇ ਹੋ ਗਏ, ਨਸ਼ਾ 5 ਗੁਣਾ ਹੋ ਗਿਆ ਤੇ ਉਸ ਤੋਂ ਖਤਮ ਹੋਣ ਦੀ ਹੈ, ਨਸ਼ਾ 5 ਗੁਣਾ ਜ਼ਿਆਦਾ ਹੋ ਗਿਆ।
ਖਤਮ ਹੋਣ ਦੀ ਬਜਾਏ।
ਉਸ ਤੋਂ ਇਲਾਵਾ ਰੋਜ਼ ਦੇ ਘਟਨਾਕ੍ਰਮ ਜਿਹੜੇ ਨੇ, ਲੁੱਟ ਖੋਹਾਂ ਨੇ, ਉਹ ਦਿਨ ਪਰ ਦਿਨ ਵੱਧ ਰਹੀਆਂ ਨੇ, ਚੋਰੀਆਂ ਨੇ ਦਿਨ ਪਰ ਦਿਨ ਵੱਧ ਰਹੀਆਂ ਨੇ। ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਹੈ, ਲਾਅ ਐਂਡ ਆਰਡਰ ਖਤਮ ਹੁੰਦਾ ਜਾ ਰਿਹਾ ਹੈ, ਇੰਨਾ ਬੁਰਾ ਹਾਲ ਹੈ। ਤੇ ਮੈਂ ਉਹਨੂੰ ਚਲਾਓ, ਸਾਡੀ ਗੱਲ ਸਾਨੂੰ ਰੱਖਣ ਦਿਓ, ਬਾਕੀ ਤਾਂ ਪਬਲਿਕ ਨੇ ਫੈਸਲਾ ਕਰਨਾ ਹੈ। ਪਬਲਿਕ ਫੈਸਲਾ ਕਰੂਗੀ 1 ਤਰੀਕ ਨੂੰ, ਇਸ ਗੱਲ ਦਾ ਜਵਾਬ ਦਊਗੀ। ਇੱਕ ਸਾਰੇ ਅੱਜ ਦੁਖੀ ਨੇ ਇਹਨਾਂ ਗੱਲਾਂ ਤੋਂ। ਇਹ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ, ਇੱਕ ਧਰਨਿਆਂ ਦੀ ਸਰਕਾਰ ਬਣ ਗਈ, ਜਿੱਥੇ ਇਹ ਕਹਿੰਦੇ ਆ ਵੀ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ। ਅੱਜ ਸਾਡੇ ਧੂਰੀ ਦੇ ਵਿੱਚ 2 ਮਹੀਨਿਆਂ ਤੋਂ ਉੱਤੇ ਹੋ ਗਏ, ਜਿਹੜੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਉਹ ਟੈਂਕੀਆਂ ਤੇ ਚੜ੍ਹੇ ਹੋਏ ਨੇ,
ਟੀਚਰ ਪਾਣੀ ਦੀ ਟੈਂਕੀ ਤੇ ਚੜ੍ਹੇ ਨੇ, ਧਰਨੇ ਤੇ ਬੈਠੇ ਨੇ।
ਧਰਨੇ ਤੇ ਬੈਠੇ ਨੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ, ਵਿਚਾਰੇ ਦੁਖੀ ਨੇ। ਜਦੋਂ ਨੌਕਰੀਆਂ ਉਹਨਾਂ ਨੂੰ ਦੇ ਦਿੱਤੀਆਂ, ਉਹਨਾਂ ਨੂੰ ਪੱਤਰ ਇਸ਼ੂ ਕਰਤੇ, ਤਾਂ ਉਹਨਾਂ ਨੂੰ ਜੁਆਇਨਿੰਗ ਵੀ ਕਰਾਉਣ ਦਾ ਫਰਜ਼ ਬਣਦਾ ਹੈ। ਐਵੇਂ ਸੁੱਕੇ ਇੱਕ ਪੋਸਟਰ ਬੈਨਰਾਂ ਦੀ ਸਰਕਾਰ ਇਹ ਬਣ ਕੇ ਰਹਿ ਗਈ। ਹਰ ਜਗ੍ਹਾ ਦੇ ਉੱਤੇ ਆਮ ਆਦਮੀ ਪਾਰਟੀ ਦੇ ਪੋਸਟਰ ਬੈਨਰ ਲੱਗੇ ਨੇ। ਇਹਨਾਂ ਬੰਦਿਆਂ ਨੇ ਤਾਂ ਡੀਸੀ ਦਫ਼ਤਰ ਤੇ ਐਸਡੀਐਮ ਦਫ਼ਤਰ ਵੀ ਨਹੀਂ ਬਖਸ਼ਿਆ, ਜੇ ਉੱਥੇ ਵੀ ਇਹਨਾਂ ਨੇ ਪੋਸਟਰ ਲਾਤੇ, ਜਦ ਕਿ ਅੱਜ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ। ਤੇ ਦੂਜਾ ਇੱਕ ਸਾਡੇ ਜੋ ਪ੍ਰੋਪਰਟੀ ਹੈ ਉਹਦੀ ਐਨਓਸੀ ਦਾ ਮਸਲਾ ਵੱਡਾ ਮਸਲਾ ਹੈ, ਜਦ ਕਿ ਪਹਿਲਾਂ ਜਿਹੜਾ ਸਿਸਟਮ ਸੀ ਉਹ ਬਹੁਤ ਵਧੀਆ ਚੱਲ ਰਿਹਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਇਹਨਾਂ ਨੇ ਪਹਿਲਾਂ ਤਾਂ ਐਨਓਸੀ ਲਾਗੂ ਕਰਤੀ ਵੀ ਐਨਓਸੀ ਲੈਣੀ ਪਊਗੀ।
ਹੁਣ ਖਤਮ ਕਰਤੀ, ਪਰ ਉਹਦਾ ਨੋਟੀਫਿਕੇਸ਼ਨ ਅੱਜ ਤੱਕ ਨਹੀਂ ਆਇਆ।
ਇਹ ਉਹ ਖਤਮ ਦਾ ਐਲਾਨ ਤਾਂ ਹੋ ਗਿਆ ਜੀ ਬਰਜੇਸ਼ਵਰ ਜੀ, ਪਰੰਤੂ ਜਦ ਤਹਿਸੀਲ 'ਚ ਅਗਲਾ ਰਜਿਸਟਰੀ ਕਰਾਉਣ ਜਾਂਦਾ ਤਾਂ ਉਹਦਾ ਅਮਲ ਨਹੀਂ ਹੋਇਆ, ਖੱਜਲ ਖਰਾਬੀ ਬਹੁਤ ਹੋਣੀ।
ਮੈਂ ਉਹੀ ਅਰਜ਼ ਕਰਦਾ ਨਾ ਜੀ। ਦੇਖੋ, ਜੇ ਇੱਕ ਚੀਜ਼ ਖਤਮ ਕਰਤੀ, ਪਹਿਲਾਂ ਤਾਂ ਲਾਉਣ ਵਾਲੇ ਅਸੀਂ, ਖਤਮ ਕਰਨ ਵਾਲੇ ਅਸੀਂ। ਲਾਉਣ ਦੀ ਕੀ ਲੋੜ ਪੈ ਗਈ? ਇੱਕ ਚੱਲ ਰਿਹਾ ਸਿਸਟਮ ਉਹਨੂੰ ਖਰਾਬ ਕਿਉਂ ਕਰਦੇ ਹੋ? ਚੱਲੀ ਜਾਓ। ਖਤਮ ਕਰਤੀ, ਖਤਮ ਕਰਕੇ ਜੇ ਉਹਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਉਹਦਾ ਨੋਟੀਫਿਕੇਸ਼ਨ ਭੇਜਾਂਗੇ ਤਾਂ ਹੀ ਉਹ ਲਾਗੂ ਹੋਊ। ਉਹ ਭੇਜਿਆ ਨਹੀਂ ਹਾਲੇ ਤਾਈਂ। ਪਬਲਿਕ ਖੱਜਲ ਖੁਆਰ ਹੋ ਰਹੀ ਹੈ। ਅੱਜ ਪੰਜਾਬ ਦੀ ਇਹ ਦਸ਼ਾ ਹੋ ਗਈ ਕਿ ਹਰ ਵਰਗ ਦਾ ਬੰਦਾ ਇੰਨਾ ਕੁ ਦੁਖੀ ਹੋ ਗਿਆ ਇਹਨਾਂ ਤੋਂ, ਉਹਦਾ ਇਹ ਜਵਾਬ, ਮੂੰਹ ਤੋੜ ਜਵਾਬ ਜਿਹੜਾ ਹੈ, 1 ਜੂਨ ਨੂੰ ਵੋਟਾਂ ਦੇ ਰੂਪ ਦੇ ਵਿੱਚ ਸਰਕਾਰ ਨੂੰ ਦੇਣਗੇ, ਇਹ ਮੈਨੂੰ ਵਿਸ਼ਵਾਸ ਹੈ। ਮੈਂ ਇਹਦੇ ਨਾਲ ਨਾਲ ਇੱਕ ਬੇਨਤੀ ਕਰਦਾ ਵੀ ਜਿੱਥੇ ਇੰਨੇ ਕੰਮ ਹੋਏ ਨੇ, ਮੋਦੀ ਜੀ ਨੇ ਇੱਕ ਬਹੁਤ ਵੱਡਾ ਕੰਮ ਜੋ ਦੇਸ਼ ਦੇ ਵਿੱਚ ਕੀਤਾ ਰਾਮ ਮੰਦਿਰ ਦਾ। ਅਯੋਧਿਆ ਜੀ ਦੇ ਵਿੱਚ ਰਾਮ ਮੰਦਿਰ ਜੀ ਦਾ ਨਿਰਮਾਣ ਜਿਹੜਾ ਸੀ, 500 ਸਾਲ ਤੋਂ ਵੱਧ ਟਾਈਮ ਤੋਂ ਸਾਡੇ ਭਗਵਾਨ ਰਾਮ ਟੈਂਟ ਦੇ ਵਿੱਚ ਇੱਕ ਲੁਪਤ ਰੂਪ ਦੇ ਵਿੱਚ ਬਿਰਾਜਮਾਨ ਸੀਗੇ। ਬੜੀਆਂ ਜੱਦੋ-ਜਹਿਦਾਂ ਹੋਈਆਂ, ਬੜੀਆਂ ਸਰਕਾਰਾਂ ਆਈਆਂ, ਸਾਨੂੰ ਆਜ਼ਾਦ ਹੋਇਆਂ ਨੂੰ ਵੀ 77 ਸਾਲ ਹੋ ਗਏ, ਪਰ ਕਿਸੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਰਾਮ ਮੰਦਿਰ ਵਾਸਤੇ ਕੋਈ ਉਪਰਾਲਾ ਕਰੀਏ। ਇੱਕ ਭਾਰਤੀ ਜਨਤਾ ਪਾਰਟੀ ਨੇ ਇਹ ਉਪਰਾਲਾ ਕੀਤਾ। ਕੋਰਟ ਦੇ ਵਿੱਚ ਬਕਾਇਦਾ ਕੋਈ ਬਿਨਾਂ ਕਿਸੇ ਲਾਗ ਲਪੇਟ ਤੋਂ ਦੋਏ ਪੱਖਾਂ ਨੂੰ ਸੁਣ ਕੇ ਮਾਨਨੀਯ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਕਿ ਉੱਥੇ ਰਾਮ ਮੰਦਿਰ ਬਣਨਾ ਚਾਹੀਦਾ ਹੈ। ਅੱਜ ਭਵਿਆ ਰਾਮ ਮੰਦਿਰ ਜੋ ਅਯੋਧਿਆ ਦੇ ਵਿੱਚ ਹੈ, ਉਹ ਬਣਿਆ ਹੈ ਔਰ ਅੱਜ ਕਰੋੜਾਂ ਦੀ ਗਿਣਤੀ ਦੇ ਵਿੱਚ ਉੱਥੇ ਸ਼ਰਧਾਲੂ ਜਿਹੜੇ ਮੱਥਾ ਟੇਕ ਚੁੱਕੇ ਨੇ ਔਰ ਲਗਾਤਾਰ ਉੱਥੇ ਤਾਂਤਾ ਲੱਗਿਆ ਹੋਇਆ ਹੈ। ਦੇਸ਼ ਦਾ ਵੀ ਹਰ ਭਗਤ ਪਹੁੰਚ ਰਿਹਾ, ਵਿਦੇਸ਼ ਦਾ ਵੀ ਹਰ ਭਗਤ ਪਹੁੰਚ ਰਿਹਾ ਹੈ ਔਰ ਲਗਾਤਾਰ ਇਹ ਸਿਲਸਿਲਾ ਚੱਲੀ ਜਾਣਾ ਹੈ। ਇਸ ਗੱਲ ਦਾ ਤਾਂ ਮੈਂ ਕਿਸੇ ਤਰੀਕੇ ਵੀ ਮੈਂ ਸਮਝਦਾ ਵੀ ਸਾਡਾ ਦੇਸ਼ ਹਮੇਸ਼ਾ ਮੋਦੀ ਜੀ ਦਾ ਰਿਣੀ ਰਹੂਗਾ ਕਿ ਉਹਨਾਂ ਨੇ ਐਡਾ ਵੱਡਾ ਕੰਮ ਜਿਹੜਾ ਰਾਮ ਮੰਦਿਰ ਦਾ ਕੀਤਾ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹਦੇ ਨਾਲ ਨਾਲ ਧਾਰਾ 370 ਜਿਹੜੀ ਕਸ਼ਮੀਰ ਦੇ ਵਿੱਚ ਲੱਗੀ ਹੋਈ ਸੀ, ਸਾਡੇ ਤੇ ਬਹੁਤ ਵੱਡਾ ਕਲੰਕ ਸੀਗਾ। ਅਸੀਂ ਕਸ਼ਮੀਰ ਦੇ ਵਿੱਚ ਜਾ ਕੇ ਕੋਈ ਚੀਜ਼ ਪਰਚੇਜ ਨਹੀਂ, ਪ੍ਰਾਪਰਟੀ ਪਰਚੇਜ ਨਹੀਂ ਕਰ ਸਕਦੇ ਸੀਗੇ।
ਇਸ ਚੀਜ਼ ਦੀ ਵੀ ਬਹੁਤ ਲੋਕਾਂ ਨੂੰ ਸਮੱਸਿਆ ਆ ਰਹੀ ਸੀ, ਜਿਹੜੀ ਕਿ ਮੋਦੀ ਸਾਹਿਬ ਨੇ ਹੁਣ ਇਹ ਹੱਲ ਕਰਤੀ।
ਇਹ 370 ਜਿਹੜੀ ਧਾਰਾ ਹੈ, ਉਹ ਉਹਨਾਂ ਨੇ ਖਤਮ ਕੀਤੀ। ਜਦ ਕਿ ਇਹ ਕਿਹਾ ਕਰਦੇ ਸੀ ਵੀ ਜਿੱਦਣ 370 ਦੀ ਗੱਲ ਤੋਂ ਅੱਖਾਂ ਖਰਾਬ ਹੋ ਜਾਂਦੀਆਂ ਸੀ, ਤਾਂ ਪ੍ਰਧਾਨ ਮੰਤਰੀ ਜੀ ਨੇ ਉਜਵਲਾ ਯੋਜਨਾ ਦੇ ਤਹਿਤ ਫ੍ਰੀ ਗੈਸ ਕਨੈਕਸ਼ਨ ਤੇ ਸਿਲੰਡਰ ਦਿੱਤੇ ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ। ਉਹ ਵੀ ਬਹੁਤ ਵੱਡਾ ਇੱਕ ਉਪਰਾਲਾ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਨੇ ਦਿੱਤਾ ਤੇ ਹਰ ਗਰੀਬ ਨੂੰ, ਹਰ ਪਰਿਵਾਰ ਨੂੰ ਉਹਨਾਂ ਨੇ ਜੋ ਗੈਸ ਹੈ, ਅੱਜ ਵੀ ਬਹੁਤ ਘੱਟ ਰੇਟ ਤੇ ਉਹਨਾਂ ਨੂੰ ਗੈਸ ਜਿਹੜੀ ਹੈ ਮੁਹੱਈਆ ਕਰਾਈ ਜਾਂਦੀ ਹੈ ਤਾਂ ਕਿ ਰੀਫਿਲਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਤੋਂ ਬਾਅਦ ਇੱਕ ਹੋਰ ਵੱਡਾ ਕੰਮ ਕੀਤਾ ਜੋ ਸਾਡੇ ਗਰੀਬ ਪਰਿਵਾਰਾਂ ਦੇ ਕੱਚੇ ਮਕਾਨ ਸੀਗੇ, ਉਹਨਾਂ ਨੂੰ ਪੱਕੇ ਕਰਨ ਵਾਸਤੇ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਪੈਸੇ ਫੰਡ ਮੁਹੱਈਆ ਕਰਾਇਆ ਗਿਆ, ਤਾਂ ਕਿ ਕੋਈ ਵੀ ਗਰੀਬ, ਕੋਈ ਵੀ ਐਸਾ ਇਨਸਾਨ, ਕੋਈ ਬਾਰਿਸ਼ ਆ ਜੇ, ਕੋਈ ਹੋਰ ਕੁਦਰਤੀ ਆਪਦਾ ਆ ਜੇ, ਤਾਂ ਕਿ ਉਹ ਉਹਨਾਂ ਦਾ ਜੀਵਨ ਜਾਪਨ ਜਿਹੜਾ ਹੈ ਸਹੀ ਤਰੀਕੇ ਨਾਲ ਹੋਵੇ,
ਯਾਨੀ ਕਿ ਛੱਤ ਥੱਲੇ ਰਹਿ ਸਕੇ।
ਛੱਤ ਦੇ ਥੱਲੇ ਰਹਿ ਪੱਕੀ ਛੱਤ ਦੇ ਥੱਲੇ ਰਹਿ ਸਕਣ। ਉਸ ਵਾਸਤੇ ਉਹਨਾਂ ਨੇ ਆਵਾਸ ਯੋਜਨਾ ਦੇ ਤਹਿਤ ਵੀ ਫੰਡ, ਇਹ ਸਾਰੇ ਜਿੰਨੇ ਫੰਡ ਸੀ, ਜੋ ਵੀ ਸਹੂਲਤਾਂ ਸੀਗੀਆਂ, ਇਹ ਸਿੱਧੀਆਂ ਜੋ ਜ਼ਰੂਰਤਮੰਦ ਸੀ ਉਹਦੇ ਖਾਤੇ ਦੇ ਵਿੱਚ ਸਿੱਧੀਆਂ ਪਹੁੰਚੀਆਂ ਨੇ। ਕੋਈ ਉਹਦੇ ਵਿੱਚ ਵਿਚੌਲੀਆ ਕੋਈ ਨਹੀਂ, ਕੋਈ ਦਲਾਲ ਵਿੱਚ ਨਹੀਂ ਹੈ। ਸਿੱਧੇ ਉਹ ਪੂਰੇ ਦੇ ਪੂਰੇ, ਜੇ 1 ਰੁਪਇਆ ਪਾਇਆ ਤਾਂ 1 ਰੁਪਏ ਦਾ 1 ਰੁਪਇਆ ਅਗਲੇ ਦੇ ਖਾਤੇ 'ਚ ਆਇਆ। ਉਸ ਤੋਂ ਬਾਅਦ ਆਯੁਸ਼ਮਾਨ ਭਾਰਤ ਹੈਲਥ ਬੀਮਾ ਯੋਜਨਾ 5 ਲੱਖ ਰੁਪਏ ਤੱਕ ਦਾ, ਉੱਥੇ ਕੁਛ ਨਹੀਂ ਦੇਖਿਆ ਮੋਦੀ ਨੇ ਵੀ ਇਹ ਇਸ ਪਰਿਵਾਰ ਨੂੰ ਦੇਣਾ, ਇਸ ਨੂੰ ਨਹੀਂ ਦੇਣਾ, ਇਹ ਮੁਸਲਮਾਨ ਨੂੰ ਦੇਣਾ, ਇਹ ਈਸਾਈ ਨੂੰ ਦੇਣਾ, ਇਹ ਹਿੰਦੂ ਨੂੰ ਦੇਣਾ। ਜੋ ਵੀ ਲੋੜਵੰਦ ਹੈ ਉਸ ਵਾਸਤੇ 5 ਲੱਖ ਰੁਪਏ ਦਾ ਬੀਮਾ ਉਹਨੂੰ ਮੁਹੱਈਆ ਕਰਾਇਆ ਗਿਆ। ਕਿਸੇ ਨੇ ਗੋਡੇ ਬਦਲਣੇ, ਕਿਸੇ ਨੇ ਮੋਢੇ ਬਦਲਣੇ ਆ, ਉਹ ਹਰ ਬੰਦੇ ਨੂੰ ਉਹ ਵੀ ਸਹੂਲਤ ਸੁਵਿਧਾ ਜਿਹੜੀ ਹੈ।
ਯਾਨੀ ਕਿ 5 ਲੱਖ ਰੁਪਏ ਦਾ ਜਿਹੜਾ ਆਯੁਸ਼ਮਾਨ ਕਾਰਡ ਬਣਿਆ ਸੀ, ਉਹਦੇ ਤਹਿਤ ਦੇਖਿਆ ਅਸੀਂ ਵੀ ਬਹੁਤ ਹਸਪਤਾਲਾਂ 'ਚ ਜਾਂ ਬਹੁਤ ਲੋਕਾਂ ਨਾਲ ਮਿਲ ਸੰਪਰਕ ਕਰਦੇ ਹਾਂ, ਬਹੁਤ ਲੋਕਾਂ ਨੇ ਫਾਇਦਾ ਲਿੱਤਾ, ਬਹੁਤ ਬਹੁਤ ਲੋਕਾਂ ਨੂੰ ਫਾਇਦਾ ਮਿਲਿਆ। ਯਾਨੀ ਕਿ ਤੁਹਾਡੀ ਆਹ ਗੱਲ ਜਿਸ ਤਰ੍ਹਾਂ ਕਿ ਕਿਸੇ ਨੇ ਗੋਡੇ ਬਦਲਾਣੇ ਨੇ, ਕਿਸੇ ਨੇ ਕੋਈ ਆਪਰੇਸ਼ਨ ਕਰਾਉਣਾ, ਬਹੁਤ ਤਰ੍ਹਾਂ ਦੀਆਂ ਸਹੂਲਤਾਂ ਯਾਨੀ ਕਿ ਆਮ ਹਰ ਇੱਕ ਬੰਦੇ ਨੂੰ ਉਸ ਕਾਰਡ ਦੇ ਦੌਰਾਨ ਮਿਲੀਆਂ ਨੇ।
ਉਹਦਾ ਪਰਪਸ ਕੀ ਸੀਗਾ ਕਿ ਆਮ ਮਤਲਬ ਦਿੱਕਤ ਕੀ ਆਉਂਦੀ ਸੀ, ਕੋਈ ਬਿਮਾਰ ਘਰੇ ਹੋ ਗਿਆ, ਨਹੀਂ ਸਾਧਨ ਹੁੰਦੇ ਹਰ ਪਰਿਵਾਰ ਦੇ ਵਿੱਚ ਕਿ ਉਹ 10 ਰੁਪਈਏ ਬਿਮਾਰੀ ਤੇ ਖਰਚ ਕਰ ਸਕੇ, ਕਿਉਂਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਆਪਣੀ ਰੋਜੀ ਰੋਟੀ ਦਾ ਇੱਕ ਸਿਸਟਮ ਚੱਲਣਾ ਹੀ ਇੱਕ ਵੱਡੀ ਗੱਲ ਹੁੰਦੀ ਹੈ। ਤੇ ਇਸ ਬਿਮਾਰੀ ਦੀ ਕੋਈ ਆਪਦਾ ਆ ਜੇ ਤਾਂ ਉਹਦੇ ਵਾਸਤੇ ਇੱਕ ਵੱਡਾ ਉਪਰਾਲਾ ਪ੍ਰਧਾਨ ਮੰਤਰੀ ਜੀ ਨੇ 5 ਲੱਖ ਰੁਪਏ ਦਾ ਬੀਮਾ, ਤਾਂ ਕਿ ਉਹ ਆਪਣਾ ਇਲਾਜ, ਕੋਈ ਬਿਮਾਰੀ ਕੰਨੀਓਂ ਇਹ ਨਾ ਹੋਵੇ। ਇੱਕ ਹੋਰ ਵੱਡਾ ਉਪਰਾਲਾ ਜਿਹੜਾ ਕੋਵਿਡ ਦੇ ਵਿੱਚ ਕੀਤਾ ਗਿਆ। ਆਮ ਕੀ ਹੁੰਦਾ ਸੀ ਸਾਡੇ ਭਾਰਤ ਵਰਸ਼ ਦੇ ਵਿੱਚ, ਜੇ ਕੋਈ ਬਿਮਾਰੀ ਆ ਜਾਂਦੀ ਸੀ ਤਾਂ ਉਹਦਾ ਇਲਾਜ ਜਿਹੜਾ ਸੀ 5-10 ਸਾਲਾਂ ਬਾਅਦ ਹੀ ਦਵਾਈ ਕੋਈ ਮੁਹੱਈਆ ਹੁੰਦੀ ਸੀ, ਨਹੀਂ ਉਸ ਬਿਮਾਰੀ ਦੇ ਵਿੱਚ ਹੀ ਲੋਕ ਵੱਧ ਜਾਂਦਾ ਸੀਗਾ।
ਬਿਮਾਰੀ ਰੋਗ ਵੱਧ ਜਾਂਦਾ ਸੀ।
ਕੋਵਿਡ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਜੋ ਕੋਵਿਡ ਦੀਆਂ ਦਵਾਈਆਂ ਸੀਗੀਆਂ, ਜੋ ਇੰਜੈਕਸ਼ਨ ਸੀਗੇ, ਉਹ ਫ੍ਰੀ ਦੇ ਵਿੱਚ ਲਾਏ ਔਰ ਆਪਣੇ ਦੇਸ਼ ਦੇ ਵਿੱਚ ਡਿਵੈਲਪ ਕੀਤੀ ਉਹ ਦਵਾਈ। ਜਿੱਥੇ ਆਪਣੇ ਦੇਸ਼ ਦੇ ਵਿੱਚ ਡਿਵੈਲਪ ਕੀਤੀ, ਉਹਦੇ ਨਾਲ ਨਾਲ ਆਪਣੇ ਦੇਸ਼ ਵਾਸੀਆਂ ਨੂੰ ਤਾਂ ਬਚਾਇਆ ਹੀ, ਉਹਦੇ ਨਾਲ ਨਾਲ ਪੂਰੇ ਵਰਲਡ ਦੇ ਵਿੱਚ ਵੀ ਉਹ ਦਵਾਈਆਂ ਫ੍ਰੀ ਵੀ ਦਿੱਤੀਆਂ ਗਈਆਂ, ਤਾਂ ਕਿ ਕਿਸੇ ਦੀ ਵੀ ਜ਼ਿੰਦਗੀ ਜਾਨ ਤੋਂ ਬਚ ਸਕੇ। ਹਰ ਬੰਦੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ।
ਇਸ ਤਰ੍ਹਾਂ ਹੀ ਹੁਣ ਆਪਾਂ ਜੋ ਆਪਣੀ ਲੋਕ ਸਭਾ ਸੀਟ ਤੋਂ ਅਰਵਿੰਦ ਖੰਨਾ ਜੀ ਖੜੇ ਨੇ, ਉਹਨਾਂ ਦੀ ਥੋੜੀ ਜਿਹੀ ਜੀਵਨੀ ਬਾਰੇ ਵੀ ਦਰਸ਼ਕਾਂ ਨੂੰ ਚਾਨਣਾ ਪਾਓ। ਕਿੱਦਾਂ ਦੇ ਉਹ ਸਮਾਜ ਸੇਵਾ ਦੇ ਕੰਮ ਕਰਦੇ ਸੀ ਤੇ ਉਹਨਾਂ ਦਾ ਕੀ ਅੱਗੇ?
ਅਰਵਿੰਦ ਖੰਨਾ ਜੀ ਬਹੁਤ ਹੀ ਹੋਣਹਾਰ, ਬਹੁਤ ਹੀ ਸਿਆਣੇ, ਬਹੁਤ ਹੀ ਸੁਲਝੇ ਹੋਏ ਸਾਡੇ ਤੋਂ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ।
ਉਹ ਬਹੁਤ ਹੀ ਵਧੀਆ ਸ਼ਖਸੀਅਤ ਦੇ ਮਾਲਕ। ਉਹਨਾਂ ਨੇ ਆਪਣੀ ਲਾਈਫ ਦੇ ਵਿੱਚ 25 ਸਾਲ ਹੋ ਗਏ ਉਹਨਾਂ ਨੂੰ ਸਾਡੇ ਇਲਾਕੇ 'ਚ ਵਿਚਰਦਿਆਂ ਨੂੰ, ਚਾਹੇ ਉਹ ਧੂਰੀ ਦੇ ਐਮਐਲਏ ਵੀ ਰਹੇ। ਦੇਸ਼ ਦੇ ਵਿੱਚ ਖੂਨ ਖਰਾਬਾ ਹੋ ਜਾਊਗਾ। ਦੇਖੋ, 370 ਧਾਰਾ ਖਤਮ ਕੀਤੀ, ਕਸ਼ਮੀਰ ਦੇ ਵਿੱਚ ਵੀ ਅਮਨ ਚੈਨ ਹੈ, ਇੰਡੀਆ ਦੇ ਵਿੱਚ ਵੀ ਅਮਨ ਚੈਨ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਬੜਾ ਵਧੀਆ ਮਾਹੌਲ ਬਣਦਾ ਜਾ ਰਿਹਾ ਹੈ ਔਰ ਛੇਤੀ ਹੀ ਉੱਥੇ ਇਲੈਕਸ਼ਨ ਵੀ ਹੋ ਜਾਣਗੇ ਤੇ ਬਹੁਤ ਵਧੀਆ ਕਸ਼ਮੀਰ ਦਾ ਜਿਹੜਾ ਸਿਸਟਮ ਹੈ। ਅਸੀਂ ਅੱਗੇ ਜਾਂਦੇ ਸੀ, ਸਾਡੇ ਤੇ ਟੈਕਸ ਲਾਏ ਜਾਂਦੇ ਸੀ। ਅਮਰਨਾਥ ਜੀ ਦੀ ਯਾਤਰਾ, ਮਾਤਾ ਵੈਸ਼ਨੋ ਦੇਵੀ ਦੀ ਯਾਤਰਾ, ਉਹ ਸਾਥੋਂ ਟੈਕਸ ਵਸੂਲ ਕੀਤੇ ਜਾਂਦੇ ਸੀ ਤੇ ਜੇ ਕਿਸੇ ਨੇ ਆਪਣੇ ਮੱਕਾ ਮਦੀਨਾ ਜਾਣਾ ਸੀਗਾ, ਉਹਨਾਂ ਨੂੰ ਰਿਬੇਟ ਦਿੱਤਾ ਜਾਂਦਾ ਸੀਗਾ, ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਸੀ। ਤਾਂ ਇਹ ਵੀ ਗੱਲਾਂ ਤੇ ਗੌਰ ਹੋਣੀ ਚਾਹੀਦੀ ਹੈ। ਅੱਜ ਵੀ ਤਾਜ਼ੀ ਜਿਹੜੀ ਘਟਨਾ ਹੈ ਕਰਨਾਟਕਾ ਦੀ, ਤੁਹਾਨੂੰ ਮੈਂ ਘਟਨਾ ਦੀ ਗੱਲ ਕਰਦਾ। ਕਰਨਾਟਕਾ ਦੇ ਵਿੱਚ ਸਾਡੇ ਮੰਦਰਾਂ ਤੇ ਟੈਕਸ ਲਾਗੂ ਫੇਰ ਕਰ ਦਿੱਤੇ। ਕਾਂਗਰਸ ਦੀ ਸਰਕਾਰ ਉੱਥੇ ਬਣੀ ਹੈ ਤਾਜ਼ੀ, ਉਹਨੇ ਸਰਕਾਰ ਬਣਨ ਸਾਰ ਜਿਹੜੇ ਮੰਦਰ ਸੀ ਉਹਨਾਂ ਦੇ ਟੈਕਸ ਲਾਗੂ ਕਰਤੇ ਤੇ ਜਿਹੜੀਆਂ ਮਸਜਿਦਾਂ ਸੀ ਉਹ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ। ਇਹ ਬੜੀ ਮੰਦਭਾਗੀ ਗੱਲ ਹੈ। ਮੈਂ ਤਾਂ ਇਹੀ ਬੇਨਤੀ ਕਰਦਾ, ਵੀਰੋ, ਭੈਣੋ, ਮਾਵਾਂ ਤੇ ਸਾਡੇ ਬੱਚਿਓ, ਬਚੋ, ਇਸ ਕਾਂਗਰਸ ਸਰਕਾਰ ਤੋਂ ਬਚੋ, ਇਹ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਚੋ। ਦੱਬ ਕੇ 1 ਤਰੀਕ ਨੂੰ ਸੁਬਾਹ ਹੀ ਉੱਠ ਕੇ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਹੱਥ ਮਜ਼ਬੂਤ ਕਰੋ ਤੇ ਮੋਦੀ ਜੀ ਦੀ ਜਿਹੜੀ 400 ਪਾਰ ਦਾ ਨਾਅਰਾ ਹੈ, ਉਹਨੂੰ ਬੁਲੰਦ ਕਰੋ। ਜੇ 400 ਪਾਰ ਦਾ ਨਾਅਰਾ ਹੋਊਗਾ ਤਾਂ ਦੇਸ਼ ਦੇ ਵਿੱਚ ਬਹੁਤ ਵਧੀਆ ਕੰਮ ਹੋਣਗੇ। ਜਿੱਥੇ ਦੇਸ਼ ਦੇ ਵਿੱਚ ਵਧੀਆ ਕੰਮ ਹੋਣਗੇ, ਵਿਦੇਸ਼ ਦੇ ਵਿੱਚ ਵੀ ਅੱਜ ਜਿੱਥੇ ਭਾਰਤ ਦਾ ਨਾਮ ਹੈ, ਭਾਰਤ ਦੀ ਬੁਲੰਦੀ ਹੈ, ਭਾਰਤ ਅੱਜ ਸਿਖਰ ਤੇ ਹੈ। ਅੱਗੇ ਸਾਡੇ ਪ੍ਰਧਾਨ ਮੰਤਰੀ ਜਾਇਆ ਕਰਦੇ ਸੀ, ਵਿਦੇਸ਼ੀ ਪ੍ਰਧਾਨ ਮੰਤਰੀਆਂ ਦੇ ਚਾਰ ਕਦਮ ਪਿੱਛੇ ਚੱਲਿਆ ਕਰਦੇ ਸੀ। ਅੱਜ ਸਾਡੇ ਮੋਦੀ ਜੀ ਚਾਰ ਕਦਮ ਅੱਗੇ ਚੱਲਦੇ ਹੈ, ਸਾਰਾ ਵਿਸ਼ਵ ਉਹਨਾਂ ਦੇ ਪਿੱਛੇ ਚੱਲ ਰਿਹਾ ਹੈ। ਅੱਜ ਛੇਤੀ ਹੀ ਇਹ ਤੁਸੀਂ 400 ਪਾਰ ਜਿਹੜਾ ਹੈ ਸਿਸਟਮ ਕਰੋ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਕਿ ਭਾਰਤ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਮਿਲਦੀ। ਭਾਰਤ ਮਾਤਾ ਕੀ ਜੈ, ਜੈ ਭਾਰਤ।
ਇਹ ਸਨ ਸਾਡੇ ਅੱਜ ਦੇ ਮਹਿਮਾਨ। ਮੇਰੇ ਸਹਿਯੋਗੀ ਸੋਹਣ ਲਾਲ ਦੇ ਨਾਲ ਮੈਂ ਤੁਹਾਡਾ ਵਿਕਾਸ ਵਰਮਾ। ਫਿਰ ਮਿਲਾਂਗੇ ਨਵੇਂ ਐਪੀਸੋਡ 'ਚ।